ਲਓ ਵੀ ਮੱਲੋ, ਆਪਾਂ ਦਿਖਾਉਣੇ ਤੁਹਾਨੂੰ ਛੇ ਸੌ ਪੰਜ D I Arjan ਤੇ ਦਸ ਮਾਡਲ ਹੈ ਤੇ ਤਿੰਨ ਪਚਾਸੀ ਡਿਮਾਂਡ ਹੈ ਤੇ ਨੰਬਰ ਹੈ ਪੰਜਾਬ ਦਾ ਹਨਾ, ਪੀ ਬੀ ਤੀਹ। ਤੇ ਟਰੈਕਟਰ ਹੈਗਾ ਆਪਣੇ ਭਰਾ ਅਮਰਜੀਤ ਦੇ। ਅਮਰਜੀਤ, ਕੀ ਹਾਲੇ ਵਾਲੇ ਹੈ?
ਠੀਕ ਹੈ ਬਾਈ ਜੀ, ਤੁਸੀਂ ਦੱਸੋ।
ਠੀਕ ਠਾਕ ਹੈ?
ਹਾਂ ਹਾਂ, ਵਧੀਆ ਬਾਈ।
ਹੋਰ ਵਧੀਆ ਸਾਰਾ?
ਵਧੀਆ, ਹਾਂ, ਸਾਰਾ ਵਧੀਆ ਬਾਈ।
ਅੱਛਾ, ਤੇ ਇਹਦੇ ਬਾਰੇ ਦੇ ਡਿਟੇਲ ਫਿਰ।
ਇਹ ਪੰਜਾਬ ਨੰਬਰ ਆ ਬਾਈ, ਮੁਕਤਸਰ ਦੇ ਨੰਬਰ ਆ।
ਹਾਂ, ਸ੍ਰੀ ਮੁਕਤਸਰ ਸਾਹਿਬ ਦਾ ਨੰਬਰ। ਹਾਂ।
ਹਾਂ, ਫਸਟ ਪਾਰਟੀ ਦਾ ਹੈ।
ਹੂੰ
ਟਾਇਰ ਜਮਾ ਨਵੇਂ ਮਗਰਲੇ, ਮੂਹਰਲੇ ਵੀ ਅੱਸੀ ਪਚਾਸੀ ਪੈਸੇ ਪਏ ਆ।
ਹੂੰ ਅੱਛਾ
ਹਾਂ, ਟਰੈਕਟਰ ਰੀਜਨਲ ਹੀ ਸਾਰਾ A to Z।
ਅੱਛਾ, ਤੇ ਗੇਅਰ ਆ ਗਿਆ ਸੈਂਟਰ ਹੈ।
ਹਾਂ, ਮਗਰੋਂ ਵਿਖਾ ਦਿਓ ਟਰੈਕਟਰ।
ਅੱਛਾ, ਮਗਰੋਂ ਵੀ ਦਿਖਾ ਦਿੰਦੇ ਆ ਹਨਾ। ਤੇ ਗੇਅਰ ਇੰਜਨ ਦਾ ਕਿਵੇਂ ਹੈ ਇਹ?
ਇੰਜਨ ਗੇਅਰ ਦਾ ਜਮਾ ਓਕੇ।
ਓਕੇ ਹੈ, ਬੇਸ਼ੱਕ ਅਗਲਾ ਦੀ ਕਿੰਨੀ ਮਰਜ਼ੀ ਤਸੱਲੀ ਕਰ ਲੇ ਹਨਾ।
ਹਾਂ, ਜਿੰਨੀ ਮਰਜ਼ੀ ਕਰ ਲਈ ਬਾਈ।
ਹੂੰ ਤੇ ਟਾਇਰ ਆ ਗਏ ਇਹ ਵੱਲੋਂ ਜੇਕੇ ਦੇ ਹਨਾ, ਜੇਕੇ ਦੇ ਸੋਲਾਂ ਨੌ ਅਠਾਈ ਦੇ ਜਮਨ ਤਾਜ਼ੇ ਟਾਇਰ ਆ ਹਨਾ।
ਹਾਂ, ਜੇਕੇ ਦੇ ਜਮਾ ਤਾਜ਼ੇ ਟਾਇਰ ਆ ਬਾਈ ਯਾਰ। ਆਹ ਚੀਜ਼ ਹਜੇ ਉਵੇਂ ਪਈ ਹੈ।
ਆਹ ਦਿਖਾ ਦਿੰਦੇ ਆਪਾਂ ਮਾਰਕਾ ਹਜੇ, ਆਹ ਲਓ ਵੀ ਉੱਪਰਲੀ ਗੁੱਡੀਆਂ ਦੇ ਉੱਪਰ ਮਾਰਕਾ ਹਜੇ ਪਿਆ ਹੈ ਹਨਾ।
ਹਾਂ,
ਤੇ ਅਮਰਜੀਤ ਬਾਈ, ਪੇਂਟ ਪੂੰਟ ਕਰਨੀ ਉਹ ਦੱਸੀ ਫਿਰ।
ਪੇਂਟ ਦਾ ਰੀਜਨਲ ਹੀ ਬਾਈ ਸਾਰਾ ਹੀ।
ਸਾਰਾ ਓਰੀਜਨਲ ਹੀ ਜਿੰਨਾ ਪੇਂਟ ਹੈਗਾ ਹਨਾ ਹੈ।
ਹਾਂ, ਕੱਲਾ ਬੰਪਰ ਪੇਂਟ ਹੈ, ਕੱਲਾ ਬੰਪਰ ਪੇਂਟ ਹੈ।
ਬੰਪਰ ਤਾਂ ਚਲੋ ਇਹ ਜਿਹੀਆਂ ਚੀਜ਼ਾਂ ਤਾਂ ਚੱਲ ਹੀ ਜਾਂਦੀਆਂ ਹੁੰਦੀਆਂ ਨੇ ਹਨਾ।
ਹਾਂ, ਦੂਜਾ ਸਾਰਾ ਰੀਜਨਲ ਹੈ।
ਹੂੰ ਤੇ ਕਾਗਜ਼ ਪੱਤਰਾਂ ਦੀ ਫੁੱਲ ਬੇਲੀਓ ਬੰਦੇ ਦੀ ਆਪਣੀ ਦੀ ਜ਼ਿੰਮੇਵਾਰੀ ਹੁੰਦੀ ਹੈ ਹਨਾ, ਇਹ ਜੀ ਗੱਲ ਨਹੀਂ ਹਨਾ।
ਫਸਟ ਪਾਰਟੀ ਦੇ ਟਰੈਕਟਰ ਹੁੰਦੇ ਆਪਣੇ ਕੋਲ ਤਕਰੀਬਨ ਹੀ।
ਹਾਂ, ਸਾਰੇ ਤਕਰੀਬਨ ਫਸਟ ਪਾਰਟੀ ਦੇ।
ਹਾਂ, ਉਸ ਤੋਂ ਬਾਅਦ ਆਪਣੇ ਕੋਲ ਛੱਤੀ ਤੀਹ ਹੈ, ਦੋ ਹਜ਼ਾਰ ਤੇ ਬਾਰਾਂ ਮਾਡਲ ਹੈ।
ਅੱਛਾ। ਹੂੰ ਨਹੀਂ, ਇਹਦੀ ਡਿਮਾਂਡ ਰਹੇਗੀ ਆਪਣੇ ਤਿੰਨ ਪਚਾਸੀ ਹੈ ਕਿ ਫੋਨ ਤੇ ਹੀ ਕਰੇਗਾ?
ਹੁਣ ਤਾਂ ਕਰ ਲੈ, ਕੋਈ ਚੱਕਰ ਨਹੀਂ, ਮਤਲਬ ਵਾਧਾ ਘਾਟਾ ਹੋ ਜਾਂਦਾ ਮੌਕੇ ਤੇ।
ਹਾਂ ਬਾਈ ਦਾ ਆਪਾਂ ਫੋਨ ਛੱਡ ਦਿਆਂਗੇ ਹਨਾ, ਫੋਨ ਨੰਬਰ ਛੱਡ ਦਿਆਂਗੇ ਤੇ ਜਿਹੜਾ ਰੇਟ ਹੋਊਗਾ ਉਹ ਫੋਨ ਤੇ ਕਰ ਲੂਗਾ ਭਰਾ ਆਪਦੀ ਮਰਜ਼ੀ ਨਾਲ ਹਨਾ।
ਹਾਂ,
ਤੇ ਅੱਗੇ ਆ ਗਿਆ ਛੱਤੀ ਤੀਹ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਅੱਛਾ।
ਰੇਟ ਇਹਦਾ ਚਾਰ ਪਝੱਤਰ ਹੈ, ਥ੍ਰੀ ਸਪੀਡ ਵਾਲਾ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਹੈ।
ਹੂੰ
Tyre double distributor.
three speed double distributor full speed ਆ, ਫੁੱਲ ਟੌਪ ਚ ਆ ਗਿਆ ਹਨਾ।
ਹਾਂ
ਤੇ ਡਬਲ ਆ ਗਿਆ ਮਤਲਬ ਡਿਸਟ੍ਰੀਬਿਊਟਰ ਇਹਦਾ ਹਨਾ।
ਹਾਂ, ਟਾਇਰ ਇਹਦੇ ਵੀ ਨਵੇਂ ਆ,
ਹੂੰ ਟਾਇਰ ਇਹਦੇ ਨਵੇਂ ਆ ਗਏ ਹਨਾ, ਐਮ ਆਰ ਐਫ ਦੇ ਆ।
ਐਮ ਆਰ ਐਫ ਦੇ। ਹਾਂ,
ਮਾਰਕਾ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਹਨਾ। ਤੇ ਅਗਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ ਅਮਰਜੀਤ ਬਾਈ ਇਹਦੇ?
ਟਾਇਰ ਵੀ ਅੱਸੀ ਪਚਾਸੀ ਪੈਸੇ ਪਏ ਬਾਈ।
ਅਗਲੇ ਅੱਸੀ ਪਚਾਸੀ ਪੈਸੇ ਹੈ।
ਹਾਂ, ਨੰਬਰ ਪੰਜਾਬ ਹੈ।
ਅੱਛਾ, ਨੰਬਰ ਪੰਜਾਬ ਹੈ ਤੇ ਡਿਮਾਂਡ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਾਂ ਚਾਰ ਪਝੱਤਰ ਆ, ਬਾਕੀ ਬਾਈ।
ਇਹ ਸਾਢੇ ਚਾਰ ਦਾ ਦੇ ਦਾਂਗੇ ਆਪਾਂ।
ਅੱਛਾ, ਇਹ ਸਾਢੇ ਚਾਰ ਦੇ ਦਾਂਗੇ, ਪੱਚੀ ਹਜ਼ਾਰ ਰੁਪਏ ਘਟਾ ਕੇ ਹੈ।
ਹਾਂ,
ਠੀਕ ਹੈ। ਤੇ ਇਸ ਤੋਂ ਅੱਗੇ ਕਿਹੜੇ ਕਿਹੜੇ ਆ ਗਏ?
ਉਹ ਆਪਣੇ ਕੋਲ ਛੱਤੀ ਦੀ ਇੱਕ ਹੋਰ ਆ ਗਿਆ,
ਉਹ ਖੜਾ ਮੰਨ ਲਓ ਛੱਤੀ ਤੀਹ ਇੱਕ, ਉਹ ਵੀ ਦਿਖਾ ਦਿੰਦੇ ਆ। ਤੇ ਟਰੈਕਟਰ ਇਹ ਵੀ ਫਸਟ ਪਾਰਟੀ ਦਾ ਹੈ।
ਇਹ ਵੀ ਫਸਟ।
ਅੱਛਾ, ਸਾਰੇ ਟਰੈਕਟਰ ਭਰਾ ਕੋਲੇ ਫਸਟ ਪਾਰਟੀ ਦੇ ਆ। ਤੇ ਇਹ ਹੈਗਾ ਪੀ ਬੀ ਜ਼ੀਰੋ ਤਿੰਨ ਜਾਣੀ ਕਿ ਬਠਿੰਡਾ ਹਨਾ।
ਬਠਿੰਡਾ ਨੰਬਰ ਹੈ, ਦੋ ਹਜ਼ਾਰ ਤੇ ਚਾਰ ਮਾਡਲ ਹੈ।
ਹੂੰ ਤੇ ਟਾਇਰ ਪਿਛਲੇ।
ਇਹ ਵੀ ਦੋ ਹਜ਼ਾਰ ਚਾਰ ਚ ਟੌਪ ਮਾਡਲ ਹੀ ਹੈ। ਪੀਟ ਕੋ ਇਹਦੇ ਵੀ ਗਰਾਊਂਡ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਇਹਦੇ ਹੈ।
ਅੱਛਾ ਅੱਛਾ, double distributor, power steering, P T O ground ਆ ਗਿਆ।
ਹਾਂ, ਕੱਲਾ ਟਰੈਕਟਰ ਦਾ ਨਾ ਕਲੱਚ ਜੋੜ ਖੁੱਲਿਆ, ਬਾਕੀ ਸਾਰਾ ਸ਼ੀਲਡ ਹੈ।
ਅੱਛਾ, ਤੇ ਟਾਇਰ ਹੈ। ਅੱਛਾ, ਠੀਕ ਹੈ।
ਹਜੇ ਦੇ ਕਿ ਇੰਜਨ ਨੂੰ ਜਾਬ ਹੀ ਨਹੀਂ ਲੱਗੀ, ਟਰੈਕਟਰ ਦਾ ਇੰਜਨ ਨਾਲ ਦਾ।
ਅੱਛਾ ਅੱਛਾ, ਦਿਖਾ ਦੇ ਖੋਲ ਕੇ।
ਆਹ ਨਾ ਮਿੱਟੀ ਪਈ ਖੜੀ ਹੂੰ, ਸਾਰਾ ਨਾਲ ਦਾ ਇੰਜਨ ਨੂੰ।
ਹਾਂ ਹਾਂ, ਠੀਕ ਹੈ। ਤੇ ਪਿਛਲੇ ਟਾਇਰ ਹੈਗੇ ਨੱਬੇ ਪਚਾਨਵੇਂ ਨੱਬੇ ਪੈਸੇ ਹਨਾ, ਅੱਸੀ ਪਚਾਸੀ ਪੈਸੇ ਦੀ ਜੋੜੀ ਇਹ ਹੈਗੀ ਹੈ ਹਨਾ।
ਪਚਾਸੀ ਪਚਾਸੀ ਪੈਸੇ ਜੋੜੀ ਹੈਗੀ ਬਾਈ। ਆ ਰੈਂਪ ਰੂਮ ਟਰੈਕਟਰ ਦੇ ਕਿੱਡੇ ਸਾਹਿਬ ਹੈ, ਕੋਈ ਮਗਰਾੜ ਦੇ ਅੰਦਰ ਜੰਗਾਲ ਨਹੀਂ ਕਿਤੇ ਵੀ।
ਹੂੰ ਕਿਸੇ ਪਾਸੇ ਹਾਂ ਮਾਡਲ ਕਿੰਨਾ ਸੀਗਾ ਇਹ?
ਚਾਰ ਮਾਡਲ ਆ ਬਾਈ।
ਚਾਰ, ਜਿਵੇਂ ਚਾਰ ਮਾਡਲ ਦਾ ਟਰੈਕਟਰ ਬਹੁਤ ਸਾਫ਼ ਪਿਆ ਹਨਾ।
ਮਾਡਲ ਦੇ ਚਾਰ ਆ, ਕੰਡੀਸ਼ਨ ਦਸ ਗਿਆਰਾਂ ਵਰਗੀ ਹੈ, ਬਾਰਾਂ ਵਰਗੀ ਪਈ ਹੈ।
ਹੂੰ ਕੰਡੀਸ਼ਨ ਦਸ ਗਿਆਰਾਂ ਬਾਰਾਂ ਵਰਗੀ ਪਈ ਹੈ ਹਨਾ।
ਹਾਂ ਹਾਂ
ਤੇ ਡਿਮਾਂਡ ਇਹਦੀ ਵੀ ਤੇ ਉਹਤੇ ਦੱਸੇਗਾ ਫੋਨ ਤੇ ਕਿ ਤੂੰ?
ਡਿਮਾਂਡ ਇਹਦੀ ਪਈ ਹੈਗੀ ਤਿੰਨ ਲੱਖ ਤੇ ਪੈਂਹਠ ਹਜ਼ਾਰ, ਇਹ ਸਾਢੇ ਤਿੰਨ ਦਾ ਦੇ ਦਾਂਗੇ ਆਪਾਂ।
ਅੱਛਾ, ਪੰਦਰਾਂ ਹਜ਼ਾਰ ਰੁਪਏ ਘਟਾ ਕੇ। ਠੀਕ।
ਹਾਂ, ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਫਾਰਮ ਟਰੈਕ ਪੈਂਹਠ।
ਪੈਂਹਠ ਪੈਂਹਠ ਤਾਂ ਤੇਰੇ ਕੋਲੇ ਆਈ ਮੰਡੀ ਇੱਕ ਅੱਧਾ ਹੁੰਦਾ ਹੀ ਹੈ ਹਨਾ, ਹਨਾ।
ਪੈਂਹਠ ਆਪਾਂ ਵੇਚਦੇ ਹਾਂ ਤਕਰੀਬਨ।
ਹੂੰ, ਮੈਂ ਬਹੁਤ ਵਾਰੀ ਦੇਖਿਆ। ਤੇ ਇਹਦੇ ਬਾਰੇ ਦੱਸ ਦੇ ਡਿਟੇਲ ਇਹਦੀ।
ਇਹ ਦੋ ਹਜ਼ਾਰ ਤੇ ਗਿਆਰਾਂ ਮਾਡਲ ਆ ਬਾਈ, ਰੇਟ ਇਹਦਾ ਤਿੰਨ ਲੱਖ ਤੇ ਪਝੱਤਰ ਹਜ਼ਾਰ ਹੈ।
ਅੱਛਾ, ਫੁੱਲ ਟੌਪ 'ਚ ਆ ਗਿਆ ਹਨਾ।
ਹਾਂ, ਹਾਈ ਸਪੀਡ ਵਾਲਾ ਹੈ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਹੀ ਇਹਦੇ ਆ।
ਹੂੰ
ਟਾਇਰ ਇਹਦੇ ਹੈਗੇ ਆ ਸੱਤਰ ਪਝੱਤਰ ਰੁਪਏ।
ਅੱਛਾ, ਡਬਲ ਸੱਤਰ ਪਝੱਤਰ ਪੈਸੇ। ਤੇ ਅਗਲੇ ਟਾਇਰ ਕਿੰਨੇ ਕੁ ਹੋਣਗੇ?
ਅਗਲੇ ਵੀ ਇੰਨੇ ਹੈਗੇ ਹੀ ਬਾਈ।
ਤੇ ਗੇਅਰ ਇੰਜਨ ਕੰਨੀਓ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਓਕੇ, ਇੰਜਨ ਗੇਅਰ ਦਾ ਤਾਂ ਪਿੰਡ ਹੁੰਦੇ ਆਪਣੇ ਟਰੈਕਟਰ, ਬੰਦਾ ਪਿੰਡ ਆ ਜੇ ਵਾਲੇ ਤਸੱਲੀ ਕਿੰਨੀ ਮਰਜ਼ੀ ਕਰ ਲੇ।
ਓਕੇ। ਅੱਛਾ, ਕਿੰਨੀ ਮਰਜ਼ੀ ਤਸੱਲੀ ਕਰ ਲਈ ਹਨਾ। ਤੇ ਡਿਮਾਂਡ ਵੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਸੀ ਨਾ। ਤੇ ਇੱਕ ਵਾਰ ਆਪਾਂ ਠੀਕ ਹੈ, ਸਾਢੇ ਪੱਚੀ ਹਜ਼ਾਰ ਰੁਪਏ ਘਟਾ ਕੇ ਨਾ।
ਹਾਂ, ਇਹ ਸਾਢੇ ਤਿੰਨ ਦਾ ਦੇ ਦਾਂਗੇ ਆਪਾਂ।
ਤੇ ਪਿੱਛੋਂ ਦਿਖਾ ਦਿੰਦੇ ਆਪਾਂ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ ਦੀਆਂ ਟਿਊਬਾਂ ਟਾਪਾਂ ਮੰਨ ਲਓ, ਤੇ ਅੰਦਰੋਂ ਰਿਮ ਵਗੈਰਾ ਹਨਾ, ਤੇ ਮਗਰਾੜ ਵਗੈਰਾ ਪੂਰੇ ਸਾਫ਼ ਪਏ ਆ ਹਨਾ। ਤੇ ਬਾਕੀ ਭਰਾ ਦਾ ਨੰਬਰ ਆ ਜਿਹੜਾ ਆਪਾਂ ਵੀਡੀਓ ਛੱਡ ਦਿਆਂਗੇ ਹਨਾ। ਤੇ ਤੁਸੀਂ ਚਾਰੇ ਪਾਸੇ ਟਰੈਕਟਰ ਤੇ ਆਪਾਂ ਤੁਹਾਨੂੰ ਨਿਗਾਹ ਜਿਹੜੀ ਮਰਵਾ ਦਿੰਦੇ ਆ ਹਨਾ। ਤੇ ਅੱਗੇ ਆ ਗਿਆ ਸੋਨਾਲੀਕਾ।
ਸੋਨਾਲੀਕਾ ਸੱਤ ਸੌ ਪੰਜਾਹ ਆਪਣੇ ਕੋਲੇ।
ਅੱਛਾ, ਸੱਤ ਸੌ ਪੰਜਾਹ ਆਰ ਐਕਸ
ਇਹ ਮਾਡਲ ਹੈਗਾ ਦੋ ਹਜ਼ਾਰ ਤੇ ਚੌਦਾਂ ਜੀ।
ਚੌਦਾਂ, ਟੌਪ 'ਚ ਇਹ ਆ ਗਿਆ ਹਨਾ।
ਹਾਂ, ਰੇਟ ਚਾਰ ਪੈਂਤੀ, ਪਾਵਰ ਸਟੀਅਰਿੰਗ ਆ, ਇਹਦੇ ਵੀ ਡਿਸਟ੍ਰੀਬਿਊਟਰ ਹੈਗਾ, ਰਿਵਰਸ ਬੀਟ ਵਾਲਾ।
ਹੂੰ ਡਬਲ ਡਿਸਟ੍ਰੀਬਿਊਟਰ। ਅੱਛਾ,
ਟਾਇਰ ਇਹਦੇ ਵੀ ਨਵੇਂ ਵਰਗੇ ਨੱਬੇ ਪੈਸੇ ਟਾਇਰ ਪਏ ਆ ਬਾਈ ਯਾਰ।
ਨੱਬੇ ਪੈਸੇ ਟਾਇਰ ਪਏ ਆ।
ਨੰਬਰ ਇਹ ਵੀ ਪੰਜਾਬ ਹੀ ਆ।
ਪੰਜਾਬ ਤੇ ਗੇਅਰ ਇੰਜਨ ਦੀ ਆਪਦੀ ਅਗਲਾ ਬਾਹ ਕੇ ਤਸੱਲੀ ਕਰ ਲੇ ਹਨਾ,
ਮੈਂ ਨਾ ਕਿੰਨੀ ਮਰਜ਼ੀ ਕਰ ਲੈ ਪਿੰਡ ਆ ਜੇ, ਨਾ ਇੰਜਨ ਗੇਅਰ ਤਾਂ ਮਾੜਾ ਵੇਚਿਆ ਨਾ ਹੀ ਵੇਚਣਾ ਆਪਾਂ।
ਨਹੀਂ ਵੇਚਣਾ ਹਨਾ।
ਹਾਂ,
ਤੇ ਬਾਕੀ ਗੇਅਰ ਇੰਜਨ ਕੰਨੀਓ ਭਰਾ ਕਹਿੰਦਾ ਆਪਦੇ ਪਿੰਡ ਆ ਜੀ ਆਪਣੇ ਕੋਲੇ ਹਨਾ, ਪਿੰਡ ਟਰੈਕਟਰ ਹੁੰਦੇ ਆ।
ਮਗਲੇ ਟਾਇਰ ਬੀਕੇਟੀ ਦੇ ਆ, ਮੂਹਰਲੇ ਐਮਆਰਐਫ ਦੇ ਇਹਦੇ।
ਅੱਛਾ, ਮੂਹਰਲੇ ਐਮ ਆਰ ਐਫ ਦੇ ਹਨਾ। ਤੇ ਨੰਬਰ ਆ ਗਿਆ ਪੰਜਾਬ। ਤੇ ਲੋਨ ਲੂਨ ਦੀ ਹੈ ਕਰਵਾ ਨਾ ਉਹਨੇ?
ਲਾਉਣ ਹੋ ਜਾਊਗਾ ਜਿਹੜੇ ਇਹਨਾਂ ਨੇ ਹੁੰਦਾ ਉੱਚੇ ਮਾਡਲ ਤੇ ਲਾਉਣ ਹੋ ਜਾਊਗਾ ਉਹਨਾਂ ਦੇ।
ਹਾਂ, ਲੋਨ ਹੋ ਜਾਊਗਾ। ਤੇ ਤੇਰਾ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਹੱਤਰ ਨੱਬੇ ਛੇ ਨੜਿਨਵੇਂ।
ਬੇਲੀ ਬੰਦੇ ਦਾ ਭਰਾ ਦਾ ਆਪਣੇ ਮੋਬਾਈਲ ਨੰਬਰ ਆ ਗਿਆ। ਤੇ ਵੀਡੀਓ ਤੇ ਦੱਬ ਕੇ ਸ਼ੇਅਰ ਕਰ ਦਿਓ, ਤੇ ਜਿਹਨੂੰ ਟਰੈਕਟਰ ਚਾਹੀਦਾ ਹੋਇਆ ਬਾਈ ਕਾਲ ਕਰ ਲਿਓ। ਧੰਨਵਾਦ ਬਾਈ।